ਫਾਜ਼ਿਲਕਾ ਤੋਂ ਵਿਧਾਇਕ ਨਰਿੰਦਰਪਾਲ ਸਵਾਣਾ ਅੱਜ ਦਾਣਾ ਮੰਡੀ ਵਿਖੇ ਦਫ਼ਤਰ 'ਚ ਪਹੁੰਚੇ, ਜਿੱਥੇ ਉਹਨਾਂ ਨੇ ਇਲਾਕੇ ਦੇ ਲੋਕਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਉੱਥੇ ਵਿਧਾਇਕ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਬਹੁਤ ਮਸਲੇ ਆ ਰਹੇ ਨੇ ਕਿ ਪਿੰਡਾਂ ਦੇ ਵਿੱਚ ਗ੍ਰਾਂਟਾਂ ਦੌਰਾਨ ਘਪਲੇ ਕੀਤੇ ਗਏ ਨੇ ਅਤੇ ਇਹਨਾਂ ਸਾਰੇ ਘਪਲਿਆਂ ਦੀ ਜਾਂਚ ਕਰਵਾਈ ਜਾ ਰਹੀ ਹੈ। ਇਹੀ ਵਜ੍ਹਾ ਹੈ ਕਿ ਹੁਣ ਤੱਕ ਪੰਜਾਬ ਦੇ ਪੰਜ ਪਿੰਡਾਂ ਦੇ ਸਰਪੰਚਾਂ ਨੂੰ ਸਸਪੈਂਡ ਕੀਤਾ ਜਾ ਚੁੱਕਿਆ ਹੈ। ਵਿਧਾਇਕ ਸਵਾਣਾ ਦਾ ਕਹਿਣਾ ਹੈ ਕਿ ਅੱਗੇ ਵੀ ਬਾਕੀ ਪਿੰਡਾਂ ਦੀ ਜਾਂਚ ਜਾਰੀ ਹੈ, ਜਿਹੜੇ ਵੀ ਦੋਸ਼ੀ ਪਾਏ ਗਏ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਨਾਲ ਹੀ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਕੀ ਕਹਿਣਾ ਵਿਧਾਇਕ ਸਵਾਣਾ ਦਾ।
ਪਿੰਡਾਂ ਦੇ ਵਿੱਚ ਕੋਈ ਸਰਪੰਚ ਜਾਂ ਕੋਈ ਦੋਸ਼ੀ ਪਾਏ ਗਏ ਨੇ, ਉਹਨਾਂ ਦਾ ਵੇਖੋ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਹੈ ਵਿਭਾਗ ਵੱਲੋਂ, ਔਰ ਅੱਜ ਵੀ ਕੋਈ ਜਿਹੜੇ ਸੀਗੇ ਲੈ ਕੇ ਆਏ ਸੀਗੇ, ਦੋ ਪਿੰਡਾਂ ਦਾ ਕੋਈ ਮਸਲਾ ਸੀਗਾ, ਉਹਦੀ ਵੀ ਇਨਕੁਆਇਰੀ ਲਗਾਈ ਗਈ ਹੈ। ਇਨਕੁਆਇਰੀ ਬੜੀ ਜਲਦੀ ਹੋਊਗੀ ਔਰ ਉਹਦਾ ਵਿੱਚ ਜਿਹੜਾ ਵੀ ਕੋਈ ਦੋਸ਼ੀ ਪਾਇਆ ਗਿਆ, ਉਹਦੀ ਕਾਰਵਾਈ ਕੀਤੀ ਜਾਊਗੀ। ਕਿਉਂਕਿ ਵਿਭਾਗ ਵੱਲੋਂ ਕਾਰਵਾਈਆਂ ਹੁੰਦੀਆਂ ਨੇ, ਕੋਈ ਪੰਚਾਇਤੀ ਵਿਭਾਗ ਦਾ ਕੋਈ ਕੰਮ ਹੈ ਤਾਂ ਪੰਚਾਇਤੀ ਵਿਭਾਗ ਆਪਦੀ ਜਿਹੜੀ ਹੈ ਕਾਰਵਾਈ ਕਰਦਾ, ਇਨਕੁਆਇਰੀ ਕਰਦਾ ਹੈ। ਕੋਈ ਹੋਰ ਡਿਪਾਰਟਮੈਂਟ ਹੈ ਤਾਂ ਉਸ ਡਿਪਾਰਟਮੈਂਟ ਨੇ ਜਿਹੜੀ ਇਹਦੀ ਇਨਕੁਆਇਰੀ ਕਰਨੀ ਹੁੰਦੀ ਔਰ ਰਿਪੋਰਟ ਬਣਾਉਣੀ ਹੁੰਦੀ ਹੈ। ਜੇ ਕੋਈ ਰਿਪੋਰਟ ਦੇ ਵਿੱਚ ਗਲਤ ਪਾਇਆ ਜਾਂਦਾ ਤਾਂ ਨਾਲ ਦੀ ਕਾਰਵਾਈ ਹੁੰਦੀ ਹੈ।
ਕਿੰਨੇ ਕੁ ਪਿੰਡਾਂ 'ਚ ਹੁਣ ਤੱਕ ਕਾਰਵਾਈ ਹੋਈ ਹੈ?
ਦੇਖੋ, ਤਕਰੀਬਨ ਪੰਜ ਕੁ ਪਿੰਡਾਂ ਦੇ ਵਿੱਚ ਜਿਹੜੇ ਸਰਪੰਚਾਂ ਦੇ ਖਿਲਾਫ ਜਿਹੜਾ ਗਲਤ ਜਿਹੜੇ ਪਾਏ ਗਏ, ਜਿਨ੍ਹਾਂ ਨੇ ਕੰਮ ਸਹੀ ਨਹੀਂ ਕੀਤੇ, ਘਪਲਾ ਕੀਤਾ, ਉਹ ਸਸਪੈਂਡ ਹੋਏ ਜੀ। ਆਪਣਾ ਬਕੈਣ ਵਾਲਾ ਸਾਡਾ ਪਿੰਡ ਸੀਗਾ, ਪਿੰਡ ਲਾਧੂਕਾ ਔਰ ਤਿੰਨ ਚਾਰ ਹੋਰ ਪਿੰਡ ਆ, ਬੁੰਨ ਪਿੰਡ ਸੀਗਾ। ਇਸ ਤਰ੍ਹਾਂ ਦੇ ਜਿਹੜੇ ਚਾਰ ਪੰਜ ਪਿੰਡ ਸੀਗੇ, ਉਹਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ ਔਰ ਹੋਰ ਵੀ ਜਿਹੜੀਆਂ ਇਨਕੁਆਇਰੀਆਂ ਚੱਲ ਰਹੀਆਂ ਨੇ, ਜਿੱਥੇ ਜਿੱਥੇ ਇਨਕੁਆਇਰੀ ਪੂਰੀ ਹੋ ਕੇ ਆ ਰਹੀ ਹੈ ਔਰ ਉਹਨਾਂ ਦੇ ਇਨਕੁਆਇਰੀਆਂ ਦੇ ਹਿਸਾਬ ਨਾਲ ਜੇ ਕੋਈ ਦੋਸ਼ੀ ਬਣਦਾ ਹੈ ਤਾਂ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ।
ਫਾਜ਼ਿਲਕਾ ਤੋਂ ਵਿਧਾਇਕ ਨਰਿੰਦਰਪਾਲ ਸਵਾਣਾ ਅੱਜ ਦਾਣਾ ਮੰਡੀ ਵਿਖੇ ਦਫ਼ਤਰ 'ਚ ਪਹੁੰਚੇ, ਜਿੱਥੇ ਉਹਨਾਂ ਨੇ ਇਲਾਕੇ ਦੇ ਲੋਕਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਉੱਥੇ ਵਿਧਾਇਕ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਬਹੁਤ ਮਸਲੇ ਆ ਰਹੇ ਨੇ ਕਿ ਪਿੰਡਾਂ ਦੇ ਵਿੱਚ ਗ੍ਰਾਂਟਾਂ ਦੌਰਾਨ ਘਪਲੇ ਕੀਤੇ ਗਏ ਨੇ ਅਤੇ ਇਹਨਾਂ ਸਾਰੇ ਘਪਲਿਆਂ ਦੀ ਜਾਂਚ ਕਰਵਾਈ ਜਾ ਰਹੀ ਹੈ। ਇਹੀ ਵਜ੍ਹਾ ਹੈ ਕਿ ਹੁਣ ਤੱਕ ਪੰਜਾਬ ਦੇ ਪੰਜ ਪਿੰਡਾਂ ਦੇ ਸਰਪੰਚਾਂ ਨੂੰ ਸਸਪੈਂਡ ਕੀਤਾ ਜਾ ਚੁੱਕਿਆ ਹੈ। ਵਿਧਾਇਕ ਸਵਾਣਾ ਦਾ ਕਹਿਣਾ ਹੈ ਕਿ ਅੱਗੇ ਵੀ ਬਾਕੀ ਪਿੰਡਾਂ ਦੀ ਜਾਂਚ ਜਾਰੀ ਹੈ, ਜਿਹੜੇ ਵੀ ਦੋਸ਼ੀ ਪਾਏ ਗਏ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਨਾਲ ਹੀ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਕੀ ਕਹਿਣਾ ਵਿਧਾਇਕ ਸਵਾਣਾ ਦਾ।
ਪਿੰਡਾਂ ਦੇ ਵਿੱਚ ਕੋਈ ਸਰਪੰਚ ਜਾਂ ਕੋਈ ਦੋਸ਼ੀ ਪਾਏ ਗਏ ਨੇ, ਉਹਨਾਂ ਦਾ ਵੇਖੋ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਹੈ ਵਿਭਾਗ ਵੱਲੋਂ ਔਰ ਅੱਜ ਵੀ ਕੋਈ ਜਿਹੜੇ ਸੀਗੇ ਅ, ਲੈ ਕੇ ਆਏ ਸੀਗੇ, ਦੋ ਪਿੰਡਾਂ ਦਾ ਕੋਈ ਮਸਲਾ ਸੀਗਾ, ਉਹਦੀ ਵੀ ਇਨਕੁਆਇਰੀ ਲਗਾਈ ਗਈ ਹੈ। ਇਨਕੁਆਇਰੀ ਬੜੀ ਜਲਦੀ ਹੋਊਗੀ ਔਰ ਉਹਦਾ ਵਿੱਚ ਜਿਹੜਾ ਵੀ ਕੋਈ ਦੋਸ਼ੀ ਪਾਇਆ ਗਿਆ, ਉਹਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਵਿਭਾਗ ਵੱਲੋਂ ਕਾਰਵਾਈਆਂ ਹੁੰਦੀਆਂ ਨੇ। ਕੋਈ ਪੰਚਾਇਤੀ ਵਿਭਾਗ ਦਾ ਕੋਈ ਕੰਮ ਹੈ ਤਾਂ ਪੰਚਾਇਤੀ ਵਿਭਾਗ ਆਪਦੀ ਜਿਹੜੀ ਹੈ ਕਾਰਵਾਈ ਕਰਦਾ, ਇਨਕੁਆਇਰੀ ਕਰਦਾ ਹੈ। ਕੋਈ ਹੋਰ ਡਿਪਾਰਟਮੈਂਟ ਹੈ ਤਾਂ ਉਸ ਡਿਪਾਰਟਮੈਂਟ ਨੇ ਜਿਹੜੀ ਇਹਦੀ ਇਨਕੁਆਇਰੀ ਕਰਨੀ ਹੁੰਦੀ ਔਰ ਰਿਪੋਰਟ ਬਣਾਉਣੀ ਹੁੰਦੀ ਹੈ। ਜੇ ਕੋਈ ਰਿਪੋਰਟ ਦੇ ਵਿੱਚ ਗਲਤ ਪਾਇਆ ਜਾਂਦਾ ਤਾਂ ਨਾਲ ਦੀ ਕਾਰਵਾਈ ਹੁੰਦੀ ਹੈ।
ਕਿੰਨੇ ਕੁ ਪਿੰਡਾਂ 'ਚ ਹੁਣ ਤੱਕ ਕਾਰਵਾਈ ਹੋਈ ਹੈ?
ਦੇਖੋ, ਤਕਰੀਬਨ ਪੰਜ ਕੁ ਪਿੰਡਾਂ ਦੇ ਵਿੱਚ ਜਿਹੜੇ ਸਰਪੰਚਾਂ ਦੇ ਖਿਲਾਫ ਅਹ, ਜਿਹੜਾ ਗਲਤ ਅਹ, ਜਿਹੜੇ ਪਾਏ ਗਏ, ਜਿਨ੍ਹਾਂ ਨੇ ਕੰਮ ਸਹੀ ਨਹੀਂ ਕੀਤੇ, ਘਪਲਾ ਕੀਤਾ, ਉਹ ਸਸਪੈਂਡ ਹੋਏ ਜੀ। ਆਪਣਾ ਬਕੈਣ ਵਾਲਾ ਹੈ, ਅਹ, ਅਹ, ਸਾਡਾ ਪਿੰਡ ਸੀਗਾ ਪਿੰਡ ਲਾਧੂਕਾ ਔਰ ਅਹ, ਤਿੰਨ ਚਾਰ ਹੋਰ ਪਿੰਡ ਆ, ਬੁੰਨ ਪਿੰਡ ਸੀਗਾ। ਇਸ ਤਰ੍ਹਾਂ ਦੇ ਜਿਹੜੇ ਚਾਰ ਪੰਜ ਪਿੰਡ ਸੀਗੇ, ਉਹਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ ਔਰ ਹੋਰ ਵੀ ਜਿਹੜੀਆਂ ਇਨਕੁਆਇਰੀਆਂ ਚੱਲ ਰਹੀਆਂ ਨੇ, ਜਿੱਥੇ ਜਿੱਥੇ ਇਨਕੁਆਇਰੀ ਪੂਰੀ ਹੋ ਕੇ ਆ ਰਹੀ ਹੈ ਔਰ ਉਹਨਾਂ ਦੇ ਇਨਕੁਆਇਰੀਆਂ ਦੇ ਹਿਸਾਬ ਨਾਲ ਜੇ ਕੋਈ ਦੋਸ਼ੀ ਉਹ ਬਣਦਾ ਹੈ ਤਾਂ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ।